ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਗੁਰੂ ਅਰਜਨ ਦੇਵ ਜੀ ਦਾ ਜਨਮ ਬਾਰੇ ਤੇ ਉਹਨਾਂ ਦੇ ਬਚਪਨ ਬਾਰੇ। ਸ਼੍ਰੀ ਗੁਰੂ ਅਰਜਨ ਦੇਵ ਜੀ ਮਿਤੀ 19 ਵਿਸਾਖ ਵਦੀ 7 ਸੰਮਤ 1620 ਬਿਕਰਮੀ ਨੂੰ ਸ੍ਰੀ ਗੁਰੂ ਰਾਮਦਾਸ ਜੀ ਦੇ ਘਰ ਮਾਤਾ ਭਾਨੀ ਜੀ ਦੀ ਕੁੱਖ ਤੋਂ ਗੋਇੰਦਵਾਲ ਆਪਣੇ ਨਾਨਕੇ ਘਰ ਪੈਦਾ ਹੋਏ। ਆਪ ਜੀ ਆਪਣੇ ਨਾਨਕੇ ਘਰ ਗੋਇੰਦਵਾਲ ਹੀ ਪਲੇ ਪੋਸੇ ਤੇ ਜਵਾਨ ਹੋਏ। ਇਤਿਹਾਸ ਵਿੱਚ ਲਿਖਿਆ ਹੈ ਕਿ ਇੱਕ ਦਿਨ ਸ੍ਰੀ ਗੁਰੂ ਅਰਜਨ ਦੇਵ ਜੀ ਬਾਲਕ ਅਵਸਥਾ ਸਮੇਂ ਜਦ ਖੇਡਦੇ ਖੇਡਦੇ ਆਪਣੇ ਨਾਨਾ ਸ੍ਰੀ ਗੁਰੂ ਅਮਰਦਾਸ ਜੀ ਦੇ ਪਲੰਘ ਨੂੰ ਫੜ ਕੇ ਖੜ੍ਹੇ ਹੋ ਗਏ ਤਾਂ ਬੀਬੀ ਜੀ ਇਹ ਵਿਚਾਰ ਕਰਕੇ ਕਿ ਬਾਲਕ ਨੂੰ ਦੌੜ ਕੇ ਫੜਨ ਲੱਗੇ ਕਿ ਪਿਤਾ ਜੀ ਦੇ ਸੁੰਦਰ ਵਿਛੌਣੇ ਨੂੰ ਖਰਾਬ ਨਾ ਕਰ ਦੇਵੇ। ਬੀਬੀ ਜੀ ਨੂੰ ਇਸ ਤਰ੍ਹਾਂ ਵੇਖ ਕੇ ਸ੍ਰੀ ਗੁਰੂ ਅਮਰਦਾਸ ਜੀ ਨੇ ਕਿਹਾ, ਬੀਬੀ, ਇਸ ਨੂੰ ਕੁਛ ਨਾ ਕਹੋ, ਇਹ ਹੁਣੇ ਹੀ ਗੱਦੀ ਲੈਣਾ ਚਾਹੁੰਦਾ ਹੈ, ਪਰ ਸਮਾਂ ਪਾ ਕੇ ਗੱਦੀ ਇਸ ਨੂੰ ਆਪਣੇ ਪਿਤਾ ਪਾਸੋਂ ਮਿਲੇਗੀ। ਫਿਰ ਜਦ ਗੁਰੂ ਜੀ ਨੇ ਬਾਲਕ ਨੂੰ ਦੋਹਾਂ ਹੱਥਾਂ ਨਾਲ ਉੱਪਰ ਚੁੱਕਿਆ ਤਾਂ ਆਪ ਜੀ ਦਾ ਭਾਰਾ ਸਰੀਰ ਵੇਖ ਕੇ ਆਖਿਆ, ਇਹ ਜਗਤ ਵਿੱਚ ਭਾਰੀ ਗੁਰੂ ਪ੍ਰਗਟ ਹੋਵੇਗਾ ਅਤੇ ਬਾਣੀ ਦਾ ਵੱਡਾ ਜਹਾਜ਼ ਹੋਵੇਗਾ, ਜਥਾ ਦੋਹਿਤਾ ਬਾਣੀ ਦਾ ਬੋਹਿਥਾ। ਆਪ ਜੀ ਦਾ ਇਹ ਵਾਕ ਇਸ ਸਮੇਂ ਦਾ ਪ੍ਰਸਿੱਧ ਹੈ। ਪਿਤਾ ਗੁਰੂ ਜੀ ਪਾਸੋਂ ਇਹ ਵਾਕ ਸੁਣ ਕੇ ਬੀਬੀ ਜੀ ਨੇ ਸ੍ਰੀ ਅਰਜਨ ਜੀ ਨੂੰ ਚੁੱਕ ਕੇ ਗੁਰੂ ਪਿਤਾ ਦੇ ਚਰਨਾਂ ਤੇ ਪਾ ਦਿੱਤਾ ਤੇ ਮੱਥਾ ਟਿਕਾ ਕੇ ਪ੍ਰਸੰਨਤਾ ਨਾਲ ਆਪਣੀ ਗੋਦ ਵਿੱਚ ਲੈ ਕੇ ਬੈਠ ਗਈ। ਇਸ ਤਰ੍ਹਾਂ ਆਪ ਜੀ ਆਪਣੇ ਨਾਨਕੇ ਘਰ ਆਪਣੇ ਮਾਮਿਆਂ ਸ੍ਰੀ ਮੋਹਨ ਜੀ ਤੇ ਮੋਹਰੀ ਜੀ ਦੇ ਘਰਾਂ ਵਿੱਚ ਬੱਚਿਆਂ ਨਾਲ ਖੇਡਦੇ ਅਤੇ ਵਿੱਦਿਆ ਪੜ੍ਹਦੇ ਹੋਏ 16 ਸਾਲ ਦੀ ਉਮਰ ਨੂੰ ਪਹੁੰਚ ਗਏ। ਜਦ ਆਪ ਜੀ 16 ਸਾਲ ਦੇ ਗੱਭਰੂ ਹੋ ਗਏ ਤਾਂ 23 ਹਾੜ ਸੰਮਤ 1636 ਬਿਕਰਮੀ ਨੂੰ ਆਪ ਜੀ ਦਾ ਮਊ ਪਿੰਡ ਨਿਵਾਸੀ ਸ਼੍ਰੀ ਕ੍ਰਿਸ਼ਨ ਚੰਦ ਦੀ ਸੁਪੁੱਤਰੀ ਸ਼੍ਰੀ ਗੰਗਾ ਜੀ ਨਾਲ ਵਿਆਹ ਹੋ ਗਿਆ। ਮਊ ਪਿੰਡ ਤਹਿਸੀਲ ਫਿਲੌਰ ਜ਼ਿਲ੍ਹਾ ਜਲੰਧਰ ਵਿੱਚ ਹੈ। ਆਪ ਜੀ ਨੇ ਇਸ ਪਿੰਡ ਵਿੱਚ ਇੱਕ ਖੂਹ ਲਵਾਇਆ ਸੀ, ਜੋ ਅਜੇ ਤੱਕ ਕਾਇਮ ਹੈ। ਆਪ ਜੀ ਦੇ ਵਿਆਹ ਵਾਲੀ ਥਾਂ ਉੱਤੇ ਬਹੁਤ ਸੁੰਦਰ ਗੁਰਦੁਆਰਾ ਬਣਿਆ ਹੋਇਆ ਹੈ। ਇਸ ਥਿਤ ਨੂੰ ਹਰ ਸਾਲ ਇੱਥੇ ਮੇਲਾ ਲੱਗਦਾ ਹੈ। ਸ੍ਰੀ ਗੁਰੂ ਰਾਮਦਾਸ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਹਰ ਤਰ੍ਹਾਂ ਗੁਰਿਆਈ ਦੇ ਯੋਗ ਜਾਣ ਕੇ ਗੁਰੂ ਚੱਕ ਵਿਖੇ ਸਭ ਸਿੱਖ ਸੇਵਕਾਂ ਦੇ ਸਾਹਮਣੇ ਗੁਰਿਆਈ ਦਾ ਤਿਲਕ ਦੇ ਦਿੱਤਾ ਅਤੇ ਗੁਰੂ ਜੀ ਦੂਸਰੇ ਦਿਨ ਗੋਇੰਦਵਾਲ ਜਾ ਕੇ ਭਾਦਰੋਂ ਸੁਦੀ ਤੀਜ ਨੂੰ ਜੋਤੀ ਜੋਤ ਸਮਾ ਗਏ। ਇਸ ਪ੍ਰਥਾਇ ਭੱਟ ਆਪਣੇ ਸਵੱਈਆ ਵਿੱਚ ਲਿਖਦੇ ਹਨ ਕਿ ਪ੍ਰਿਥਵੀ ਦਾ ਛਤਰ ਸਿੰਘਾਸਨ ਗੁਰੂ ਅਰਜਨ ਦੇਵ ਜੀ ਨੂੰ ਦੇ ਕੇ ਸ੍ਰੀ ਗੁਰੂ ਅਮਰਦਾਸ ਜੀ ਆਪ ਹਰਿ ਪ੍ਰਭੂ ਪਾਸ ਦੇਵਪੁਰੀ ਵਿੱਚ ਚਲੇ ਗਏ। ਸ੍ਰੀ ਗੁਰੂ ਰਾਮਦਾਸ ਜੀ ਦੇ ਚੌਥੇ ਵਾਲੇ ਦਿਨ ਜਦ ਸਾਰੇ ਸੰਬੰਧੀ ਇਕੱਠੇ ਹੋਏ ਤਾਂ ਸ੍ਰੀ ਪ੍ਰਿਥੀ ਚੰਦ ਵੀ ਸ੍ਰੀ ਮਹਾਂਦੇਵ ਜੀ ਨੂੰ ਨਾਲ ਲੈ ਕੇ ਗੁਰੂ ਚੱਕ ਤੋਂ ਸਮੇਂ ਸਿਰ ਗੋਇੰਦਵਾਲ ਪਹੁੰਚ ਗਿਆ। ਗੁਰੂ ਜੀ ਦੀ ਰਸਮ ਤੇਰ੍ਹਵੀਂ ਉੱਤੇ ਜਦ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਪੱਗ ਬੰਨ੍ਹਣ ਦੀ ਤਿਆਰੀ ਦਾ ਸਮਾਂ ਆਇਆ ਤਾਂ ਪ੍ਰਿਥੀ ਚੰਦ ਜੀ ਨੇ ਕਿਹਾ ਕਿ ਪੱਗ ਬੰਨ੍ਹਣ ਦਾ ਹੱਕ ਮੇਰਾ ਹੈ। ਮੈਂ ਆਪਣੇ ਪਿਤਾ ਜੀ ਦਾ ਵੱਡਾ ਪੁੱਤਰ ਹਾਂ। ਪਰ ਬਾਬਾ ਬੁੱਢਾ ਜੀ ਆਦਿ ਸਿੱਖਾਂ ਅਤੇ ਬਾਬਾ ਮੋਹਰੀ ਜੀ ਨੇ ਵਿਚਾਰ ਕੀਤੀ ਕਿ ਸਾਨੂੰ ਜੋ ਆਗਿਆ GURU RAMDAS JI ਆਪ ਕਰ ਗਏ ਹਨ ਕਿ ਪੱਗ ਸ੍ਰੀ ਅਰਜਨ ਦੇਵ ਜੀ ਨੂੰ ਬੰਨ੍ਹਾਉਣੀ, ਉਹੀ ਕਰਨੀ ਉਚਿਤ ਹੈ। ਉਪਰੰਤ ਜਦ ਬਾਉਲੀ ਸਾਹਿਬ ਦੇ ਪਾਸ ਸਾਰੇ ਸੰਬੰਧੀ ਤੇ ਸਿੱਖ ਸੇਵਕ ਪੱਗ ਬੰਨ੍ਹਾਉਣ ਵਾਸਤੇ ਇਕੱਤਰ ਹੋ ਕੇ ਬੈਠੇ ਤਾਂ ਮੋਹਰੀ ਜੀ ਨੇ ਸਭ ਨੂੰ ਕਿਹਾ ਕਿ ਗੁਰੂ ਕੇ ਬਚਨਾਂ ਦੀ ਸਾਨੂੰ ਪਾਲਣਾ ਕਰਨੀ ਚਾਹੀਦੀ ਹੈ। ਉਹ ਸ੍ਰੀ ਅਰਜਨ ਜੀ ਨੂੰ ਪੱਗ ਬੰਨ੍ਹਾਉਣ ਵਾਸਤੇ ਸਾਨੂੰ ਆਗਿਆ ਕਰ ਗਏ ਹਨ, ਪਰ ਫਿਰ ਵੀ ਤੁਸੀਂ ਜਿਵੇਂ ਠੀਕ ਸਮਝੋ ਉਸ ਅਨੁਸਾਰ ਹੀ ਪੱਗ ਦੀ ਰਸਮ ਕਰ ਦਿਓ। ਇਹ ਗੱਲ ਸੁਣ ਕੇ ਸ੍ਰੀ ਪ੍ਰਿਥੀ ਚੰਦ ਜੀ ਨੇ ਤਿੱਖੇ ਹੋ ਕੇ ਕਿਹਾ ਕਿ ਤੁਹਾਨੂੰ ਮਰਿਆਦਾ ਦਾ ਪਾਲਣ ਕਰਨਾ ਚਾਹੀਦਾ ਹੈ। ਪੱਗ ਸਦਾ ਹੀ ਵੱਡੇ ਪੁੱਤਰ ਨੂੰ ਬੰਨ੍ਹਾਈ ਜਾਂਦੀ ਹੈ। ਜੇ ਇਹ ਮਰਿਆਦਾ ਵਿਗਾੜ ਦਿਓਗੇ ਤਾਂ ਫਿਰ ਆਪਣੀ ਸੰਤਾਨ ਵੱਲ ਵੇਖ ਲਵੋ, ਸਭ ਦੀ ਮਰਿਆਦਾ ਵਿਗੜ ਜਾਏਗੀ। ਪਰ ਬਾਬਾ ਬੁੱਢਾ ਜੀ ਤੇ ਮੋਹਰੀ ਜੀ ਨੇ ਕਿਹਾ ਕਿ ਅਸੀਂ ਗੁਰੂ ਜੀ ਦੇ ਹੁਕਮ ਦੀ ਉਲੰਘਣਾ ਨਹੀਂ ਕਰ ਸਕਦੇ। ਇਹ ਗੱਲ ਆਖ ਕੇ ਜਦ ਇਹਨਾਂ ਨੇ ਸ੍ਰੀ ਗੁਰੂ ਅਰਜਨ ਜੀ ਨੂੰ ਪੱਗ ਦੇ ਦਿੱਤੀ ਤਾਂ ਆਪ ਜੀ ਨੇ ਇਹ ਵਿਚਾਰ ਕੇ ਕਿ ਪੱਗ ਵਿੱਚ ਕੀ ਪਿਆ ਹੈ, ਸਤਿਗੁਰੂ ਜੀ ਦਾ ਹੁਕਮ ਸਦਾ ਅਟੱਲ ਹੈ, ਪੱਗ ਫੜ ਕੇ ਸ੍ਰੀ ਪ੍ਰਿਥੀ ਚੰਦ ਨੂੰ ਦੇ ਦਿੱਤੀ ਤੇ ਕਿਹਾ ਕਿ ਆਪ ਵੱਡੇ ਭਾਈ ਹੋ, ਆਪ ਹੀ ਪੱਗ ਬੰਨ੍ਹ ਲਵੋ, ਮੈਂ ਤਾਂ ਤੁਹਾਡਾ ਦਾਸ ਹਾਂ। ਤਦ ਸ੍ਰੀ ਪ੍ਰਿਥੀ ਜੀ ਨੇ ਸਭ ਦੇ ਸਾਹਮਣੇ ਪੱਗ ਫੜ ਕੇ ਬੜੀ ਪ੍ਰਸੰਨਤਾ ਨਾਲ ਸਿਰ ਤੇ ਬੰਨ੍ਹ ਲਈ। ਸ੍ਰੀ ਗੁਰੂ ਰਾਮਦਾਸ ਜੀ ਦਾ ਅਫ਼ਸੋਸ ਕਰਨ ਵਾਸਤੇ ਬਾਹਰੋਂ ਆਉਣ ਵਾਲੇ ਸਿੱਖ ਸੇਵਕ ਜਦ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਆਪਣਾ ਗੁਰੂ ਮੰਨ ਕੇ ਭੇਟਾ ਅਰਪਣ ਕਰਕੇ ਮੱਥਾ ਟੇਕਦੇ ਤਾਂ ਇਸ ਗੱਲ ਨੂੰ ਬਾਬਾ ਪ੍ਰਿਥੀ ਚੰਦ ਜੀ ਨੇ ਆਪਣਾ ਬਹੁਤ ਅਨਾਦਰ ਸਮਝਿਆ ਜਿਸ ਕਰਕੇ ਉਹ ਗੁੱਸੇ ਨਾਲ ਗੋਇੰਦਵਾਲ ਤੋਂ ਅੰਮ੍ਰਿਤਸਰ ਆ ਗਏ। ਇਸ ਸਮੇਂ ਦਿੱਲੀ ਦੇ ਬਾਦਸ਼ਾਹ ਜਹਾਂਗੀਰ ਦੇ ਉਮਰਾਵ ਸੁਲਹੀ ਖਾਂ ਦਾ ਦਿੱਲੀ ਤੋਂ ਚੱਲ ਕੇ ਮਾਝੇ ਨੂੰ ਆਉਣਾ ਸੁਣ ਕੇ ਬਾਬਾ ਪ੍ਰਿਥੀ ਚੰਦ ਉਸਨੂੰ ਬੜੇ ਜਲ-ਜਲੋ ਨਾਲ ਅੱਗੇ ਹੋ ਕੇ ਮਿਲਿਆ ਤੇ ਕਿਹਾ ਕਿ ਇਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਉੱਤੇ ਮੈਂ ਹਾਂ ਅਤੇ ਆਪ ਮੁਲਕ ਦੇ ਬਾਦਸ਼ਾਹ ਹੋ, ਇਸ ਕਰਕੇ ਸਾਨੂੰ ਮਿਲ ਕੇ ਰਹਿਣਾ ਚਾਹੀਦਾ ਹੈ। ਇਹ ਗੱਲ ਸੁਣ ਕੇ ਸੁਲਹੀ ਨੇ ਸ੍ਰੀ ਪ੍ਰਿਥੀ ਚੰਦ ਦਾ ਬਹੁਤ ਸਨਮਾਨ ਕਰਕੇ ਇੱਕ ਘੋੜਾ ਚਾਂਦੀ ਨਾਲ ਸਜਾਇਆ ਹੋਇਆ ਅਤੇ ਕੁਝ ਨਕਦ ਭੇਟਾ ਦਿੱਤੀ। ਅੱਗੋਂ ਬਾਬਾ ਪ੍ਰਿਥੀ ਜੀ ਨੇ ਉਸਨੂੰ ਇੱਕ ਬਹੁਮੁੱਲਾ ਸਿਰੋਪਾਉ ਅਤੇ ਉਸ ਦੇ ਹੋਰ ਉਮਰਾਵਾਂ ਨੂੰ ਨਕਦ ਨਜ਼ਰਾਨੇ ਦੇ ਕੇ ਆਪਣੇ ਮਿੱਤਰ ਬਣਾ ਲਿਆ। 3 ਦਿਨ ਇਸ ਤਰ੍ਹਾਂ ਲੈਣ ਦੇਣ ਦਾ ਮੇਲ ਮਿਲਾਪ ਕਰਕੇ ਸੁਲਹੀ ਖਾਂ ਲਾਹੌਰ ਨੂੰ ਚਲਿਆ ਗਿਆ ਤੇ ਸ੍ਰੀ ਪ੍ਰਿਥੀ ਚੰਦ ਜੀ ਖੁਸ਼ੀ-ਖੁਸ਼ੀ ਆਪਣੇ ਡੇਰੇ ਨੂੰ ਆ ਗਏ। ਸ੍ਰੀ ਗੁਰੂ ਅਰਜਨ ਦੇਵ ਜੀ ਆਪਣੇ ਮਾਮੇ ਮੋਹਨ ਜੀ ਤੇ ਮੋਹਰੀ ਜੀ ਪਾਸੋਂ ਆਗਿਆ ਲੈ ਕੇ ਕੁਝ ਸਮਾਂ ਗੋਇੰਦਵਾਲ ਨਿਵਾਸ ਰੱਖ ਕੇ ਅੰਮ੍ਰਿਤਸਰ ਆ ਗਏ। ਉਧਰ ਆਗਰੇ ਵਿਖੇ ਜਦ ਭਾਈ ਗੁਰਦਾਸ ਜੀ ਨੇ ਗੁਰੂ ਰਾਮਦਾਸ ਜੀ ਦਾ ਪਰਲੋਕ ਗਮਨ ਸੁਣਿਆ, ਤਾਂ ਉਹ ਵੀ ਆਗਰੇ ਤੋਂ ਕੁਝ ਸਿੱਖ ਸੰਗਤਾਂ ਨਾਲ ਆਪਣੇ ਨਾਲ ਲੈ ਕੇ ਅੰਮ੍ਰਿਤਸਰ ਨੂੰ ਚੱਲ ਪਏ। ਜਦ ਆਪ ਜੀ ਬਿਆਸਾ ਨਦੀ ਦੇ ਕਿਨਾਰੇ ਪਹੁੰਚੇ ਤਾਂ ਆਪ ਜੀ ਨੇ ਵੇਖਿਆ ਕਿ ਬਿਆਸਾ ਦਾ ਪਾਣੀ ਬਹੁਤ ਚੜ੍ਹਿਆ ਹੋਇਆ ਹੈ ਅਤੇ ਪੱਤਣ ਉੱਤੇ ਬੇੜੀ ਦੀ ਕੋਈ ਨਹੀਂ ਹੈ। ਇਹ ਵੇਖ ਕੇ ਭਾਈ ਜੀ ਨੇ ਵਿਚਾਰਿਆ ਕਿ ਜੇ ਇੱਥੇ ਬੈਠ ਕੇ ਰਾਤ ਭਰ ਬੇੜੀ ਨੂੰ ਉਡੀਕਦੇ ਰਹੇ ਤਾਂ ਸੰਗਤ ਨੂੰ ਖਾਣ ਪੀਣ ਦੀ ਕੋਈ ਚੀਜ਼ ਨਾ ਮਿਲਣ ਕਰਕੇ ਬਹੁਤ ਕਸ਼ਟ ਹੋਵੇਗਾ। ਇਸ ਕਰਕੇ ਭਾਈ ਜੀ ਨੂੰ ਜਦ ਗੁਰੂ ਜੀ ਦਾ ਇਹ ਬਚਨ ਯਾਦ ਆਇਆ ਕਿ ਜੇਕਰ ਗੁਰੂ ਜੀ ਦਾ ਬਚਨ ਹਿਰਦੇ ਵਿੱਚ ਵਸਦਾ ਹੋਵੇ ਤਾਂ ਫਿਰ ਉਹ ਪੁਰਸ਼ ਪਾਣੀ ਵਿੱਚ ਨਹੀਂ ਡੁੱਬ ਸਕਦਾ, ਚੋਰ ਉਸ ਨੂੰ ਚੁਰਾ ਨਹੀਂ ਸਕਦਾ ਅਤੇ ਅਗਨੀ ਸਾੜ ਨਹੀਂ ਸਕਦੀ। ਭਾਈ ਜੀ ਇਸ ਉੱਤੇ ਨਿਸ਼ਚਾ ਕਰਕੇ ਸਤਿਨਾਮ ਆਖ ਕੇ ਨਦੀ ਵਿੱਚ ਵੜ ਗਏ ਅਤੇ ਸੰਗਤ ਨੂੰ ਆਖਿਆ ਕਿ ਤੁਸੀਂ ਵੀ ਸਤਿਨਾਮ ਦਾ ਪਾਠ ਕਰਦੇ ਹੋਏ ਸਾਡੇ ਪਿੱਛੇ ਆ ਜਾਓ। ਤਦ ਭਾਈ ਜੀ ਅਤੇ ਸੰਗਤ ਸਤਿਨਾਮ ਆਖ ਕੇ ਨਦੀ ਵਿੱਚ ਪ੍ਰਵੇਸ਼ ਹੋਏ ਤਾਂ ਨਦੀ ਦਾ ਪਾਣੀ ਗੋਡੇ ਤੱਕ ਹੋ ਗਿਆ ਅਤੇ ਸਾਰੀ ਸੰਗਤ ਗੁਰੂ ਜੀ ਦੇ ਸ਼ਬਦ ਰੂਪੀ ਬੇੜੇ ਉੱਤੇ ਚੜ੍ਹ ਕੇ ਨਦੀ ਤੋਂ ਪਾਰ ਹੋ ਕੇ ਗੋਇੰਦਵਾਲ ਆ ਗਈ। ਗੋਇੰਦਵਾਲ ਗੁਰੂ ਘਰ ਦੇ ਬਾਲਕ ਮਿਲ ਕੇ ਖੇਡ ਰਹੇ ਸਨ। ਭਾਈ ਜੀ ਨੇ ਵੇਖਿਆ ਕਿ ਉਹ ਕਿਸੇ ਗੱਲ ਉੱਤੇ ਕਹਿੰਦੇ ਸਨ, ਜਿਸ ਤਰ੍ਹਾਂ ਗੁਰੂ ਨੂੰ ਭਾਵੇ ਉਸੇ ਤਰ੍ਹਾਂ ਹੀ ਹੋਵੇਗਾ। ਬਾਲਕਾਂ ਪਾਸੋਂ ਇਹ ਗੱਲ ਸੁਣ ਕੇ ਭਾਈ ਜੀ ਨੇ ਉਸ ਨੂੰ ਨਮਸਕਾਰ ਕੀਤੀ ਅਤੇ ਕਿਹਾ ਕਿ ਇਹ ਬਾਲਕ ਗੁਰੂ ਰੂਪ ਹਨ, ਜੋ ਇਹ ਗੱਲ ਨਿਸ਼ਚੈ ਪੂਰਵਕ ਕਹਿੰਦੇ ਹਨ।
ਇਹ ਬਾਲਕ ਧੰਨ ਹਨ ਜਿਨ੍ਹਾਂ ਨੇ ਗੁਰਮਤਿ ਧਾਰਨ ਕੀਤੀ ਹੋਈ ਹੈ। ਇੱਕ ਰਾਤ ਗੋਇੰਦਵਾਲ ਕੱਟ ਕੇ ਆਪ ਤੇ ਸਭ ਪਰਿਵਾਰ ਨੂੰ ਮਿਲ ਕੇ ਦੂਸਰੇ ਦਿਨ ਭਾਈ ਜੀ ਅੰਮ੍ਰਿਤਸਰ ਪਹੁੰਚ ਗਏ। ਭਾਈ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਮਿਲਣ ਤੋਂ ਪਹਿਲਾਂ ਨਿਸ਼ਚਾ ਧਾਰ ਲਿਆ ਕਿ ਜੇਕਰ ਆਪ ਜੀ ਮੇਰੀ ਗੋਇੰਦਵਾਲ ਵਿਖੇ ਗੁਰੂ ਘਰ ਦੇ ਬਾਲਕਾਂ ਦੇ ਸੰਬੰਧ ਵਿੱਚ ਹੋਈ ਵਾਰਤਾ ਨੂੰ ਬਿਨਾਂ ਦੱਸਿਆਂ ਹੀ ਮੇਰੇ ਪਾਸੋਂ ਪੁੱਛ ਲੈਣਗੇ, ਤਾਂ ਮੈਂ ਸਮਝਾਂਗਾ ਕਿ ਆਪ ਜੀ ਨਿਸ਼ਚੈ ਹੀ ਗੁਰੂ ਨਾਨਕ ਜੀ ਦੀ ਗੱਦੀ ਉੱਤੇ ਬਿਰਾਜਮਾਨ ਗੁਰੂ ਹਨ। ਇਹ ਧਾਰਨਾ ਧਾਰ ਕੇ ਜਦ ਭਾਈ ਜੀ ਸੰਗਤ ਸਹਿਤ ਗੁਰੂ ਜੀ ਨੂੰ ਨਮਸਕਾਰ ਕਰਕੇ ਬੈਠ ਗਏ ਤਾਂ ਗੁਰੂ ਜੀ ਨੇ ਪੁੱਛਿਆ, ਭਾਈ ਜੀ, ਸੱਚ ਕਹਿਣਾ, ਗੋਇੰਦਵਾਲ ਵਿਖੇ ਜਿਹੜੇ ਬਾਲਕ ਖੇਡ ਰਹੇ ਸਨ, ਤੁਸਾਂ ਉਹਨਾਂ ਨੂੰ ਨਮਸਕਾਰ ਕਿਉਂ ਕੀਤੀ ਸੀ ਅਤੇ ਮਨ ਵਿੱਚ ਕਿਹੜੀ ਧਾਰਨਾ ਧਾਰੀ ਸੀ? ਬਾਲਕ ਖੇਡਦੇ ਵੇਖ ਕੇ ਉਹਨਾਂ ਨੂੰ ਗੁਰੂ ਜੀ ਦਾ ਇਹ ਬਚਨ ਸੁਣ ਕੇ ਭਾਈ ਗੁਰਦਾਸ ਜੀ ਨੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਕਿਹਾ, ਮਹਾਰਾਜ, ਹੁਣ ਮੈਨੂੰ ਨਿਸ਼ਚਾ ਹੋ ਗਿਆ ਹੈ ਕਿ ਜਿਹੜੀ ਸ਼ਕਤੀ ਪਿਛਲੇ ਚਾਰ ਗੁਰੂ ਸਾਹਿਬਾਂ ਵਿੱਚ ਸੀ, ਉਹੀ ਤੁਹਾਡੇ ਵਿੱਚ ਹੈ। ਸਤਿਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਭਾਈ ਗੁਰਦਾਸ ਜੀ, ਤੁਸੀਂ ਧੰਨ ਹੋ ਜਿਨ੍ਹਾਂ ਨੂੰ ਗੁਰੂ ਦੀ ਕਿਰਪਾ ਨਾਲ ਗੁਰਮਤਿ ਪ੍ਰਾਪਤ ਹੋਈ ਹੈ ਅਤੇ ਗੁਰੂ ਜੀ ਦੇ ਸ਼ਬਦ ਉੱਤੇ ਨਿਸ਼ਚਾ ਕਰਕੇ ਬੇੜੀ ਤੋਂ ਬਿਨਾਂ ਹੀ ਨਦੀ ਪਾਰ ਕੀਤੀ ਹੈ। ਹੁਣ ਤੁਸੀਂ ਸਾਡੇ ਪਾਸ ਹੀ ਨਿਵਾਸ ਰੱਖੋ ਅਤੇ ਗੁਰੂ ਘਰ ਦਾ ਜੋ ਲਿਖਣ ਪੜ੍ਹਨ ਦਾ ਕੰਮ ਹੈ, ਉਸ ਨੂੰ ਸੰਭਾਲ ਲਵੋ। ਭਾਈ ਗੁਰਦਾਸ ਜੀ ਨੇ ਕਿਹਾ, ਜਿਵੇਂ ਤੁਹਾਡੀ ਆਗਿਆ ਹੋਵੇ, ਮੈਂ ਤਿਵੇਂ ਹੀ ਕਰਾਂਗਾ। ਜਦ ਪ੍ਰਸ਼ਾਦ ਛਕਣ ਦਾ ਸਮਾਂ ਹੋਇਆ ਤਾਂ ਲਾਂਗਰੀ ਸਿੱਖ ਥਾਲ ਵਿੱਚ ਛੋਲਿਆਂ ਦੇ ਮਿੱਸੇ ਆਟੇ ਦੀਆਂ ਦੋ-ਦੋ ਰੋਟੀਆਂ ਰੱਖ ਕੇ ਗੁਰੂ ਜੀ ਅਤੇ ਭਾਈ ਗੁਰਦਾਸ ਜੀ ਵਾਸਤੇ ਲੈ ਆਇਆ। ਪ੍ਰਸ਼ਾਦ ਛਕ ਕੇ ਭਾਈ ਗੁਰਦਾਸ ਜੀ ਨੇ ਪੁੱਛਿਆ, ਮਹਾਰਾਜ, ਗੁਰੂ ਕੇ ਲੰਗਰ ਵਿੱਚੋਂ ਛੋਲਿਆਂ ਦੇ ਆਟੇ ਦੀਆਂ ਪ੍ਰਸ਼ਾਦੀਆਂ ਮਿਲੀਆਂ ਹਨ, ਇਸ ਦਾ ਕਾਰਨ ਕੀ ਹੈ? ਗੁਰੂ ਜੀ ਨੇ ਕਿਹਾ, ਇਸ ਦਾ ਕਾਰਨ ਅੰਦਰ ਜਾ ਕੇ ਆਪਣੀ ਭੈਣ ਜੀ ਨੂੰ ਪੁੱਛ ਲਵੋ। ਗੁਰੂ ਜੀ ਦਾ ਇਹ ਬਚਨ ਸੁਣ ਕੇ ਭਾਈ ਗੁਰਦਾਸ ਜੀ ਨੇ ਪਹਿਲਾਂ ਲੰਗਰ ਵਿੱਚ ਜਾ ਕੇ ਬੀਬੀ ਜੀ ਨੂੰ ਪੁੱਛਿਆ, ਭੈਣ ਜੀ, ਐਡੇ ਵੱਡੇ ਗੁਰੂ ਘਰ ਵਿੱਚੋਂ ਛੋਲਿਆਂ ਦੇ ਆਟੇ ਦੀ ਰੋਟੀ ਖਾਣ ਨੂੰ ਮਿਲੀ, ਇਸ ਦਾ ਕੀ ਕਾਰਨ ਹੈ? ਬੀਬੀ ਜੀ ਨੇ ਕਿਹਾ, ਭਾਈ ਜੀ ਨੂੰ ਦੱਸਿਆ ਕਿ ਇਸ ਦਾ ਕਾਰਨ ਇਹ ਹੈ ਕਿ ਸ਼੍ਰੀ ਪ੍ਰਿਥੀ ਚੰਦ ਤੇ ਮਹਾਦੇਵ ਜੀ ਸੰਗਤਾਂ ਨੂੰ ਆਪਣੇ ਵੱਲ ਪ੍ਰੇਰ ਕੇ ਲੈ ਜਾਂਦੇ ਹਨ ਅਤੇ ਉਹਨਾਂ ਤੋਂ ਸਾਰਾ ਚੜ੍ਹਾਵਾ ਲੈ ਕੇ ਆਪਣੇ ਘਰ ਲੈ ਜਾਂਦੇ ਹਨ, ਜਿਸ ਕਰਕੇ ਅਸੀਂ ਇਸ ਦਸ਼ਾ ਨੂੰ ਪ੍ਰਾਪਤ ਹੋਏ ਹਾਂ। ਸ਼੍ਰੀ ਅਰਜਨ ਦੇਵ ਜੀ ਘਰ ਵਿੱਚ ਹੀ ਸ਼ਾਂਤੀ ਨਾਲ ਬੈਠੇ ਰਹਿੰਦੇ ਹਨ, ਕਿਸੇ ਨੂੰ ਕੁਝ ਨਹੀਂ ਕਹਿੰਦੇ।